ਹੁਕਮ ਸਿੰਘ ਰੋਡ ਤੇ ਟੁੱਟੇ ਡਿਵਾਈਡਰ, ਜਿੱਥੋਂ ਲੋਕ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਸੜਕ ਪਾਰ ਕਰਦੇ ਹਨ। ਇਸ ਬਾਰੇ Fastway ਨਿਊਜ਼ ਟੀਮ ਵੱਲੋਂ ਪਹਿਲਾਂ ਵੀ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ, ਪਰ ਇਸ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ, ਜਿਸ ਕਾਰਨ ਕਿਸੇ ਵੀ ਹਾਦਸੇ ਦਾ ਖਤਰਾ ਬਰਕਰਾਰ ਹੈ। ਲਗਭਗ 2 ਦਿਨ ਪਹਿਲਾਂ Fastway ਨਿਊਜ਼ ਟੀਮ ਵੱਲੋਂ ਜਦੋਂ ਇਸ ਜਗ੍ਹਾ ਦੀ ਕਵਰੇਜ ਕੀਤੀ ਜਾ ਰਹੀ ਸੀ, ਤਾਂ ਉੱਥੇ ਆਪਣੀ ਡਿਊਟੀ ਕਰ ਰਹੇ ਪੁਲਿਸ ਕਰਮਚਾਰੀਆਂ ਵੱਲੋਂ ਕੁਝ ਇੱਟਾਂ ਪੱਥਰ ਲਗਾ ਕੇ ਇਸ ਨੂੰ ਆਰਜ਼ੀ ਤੌਰ ਤੇ ਬੰਦ ਕਰ ਦਿੱਤਾ ਗਿਆ ਸੀ। ਪਰ ਉਥੋਂ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਕੁਝ ਹੀ ਘੰਟਿਆਂ ਬਾਅਦ ਦੋ ਪਹੀਆ ਵਾਹਨ ਚਾਲਕਾਂ ਵੱਲੋਂ ਇਹ ਪੱਥਰ ਹਟਾ ਕੇ ਰਸਤਾ ਦੁਬਾਰਾ ਖੋਲ੍ਹ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ Fastway ਨਿਊਜ਼ ਟੀਮ ਨੇ ਇੱਕ ਵਾਰ ਫਿਰ ਇਸ ਜਗ੍ਹਾ ਦਾ ਦੌਰਾ ਕੀਤਾ ਤੇ ਦੇਖਿਆ ਕਿ ਦੋ ਪਹੀਆ ਵਾਹਨ ਚਾਲਕ ਉਸੇ ਤਰ੍ਹਾਂ ਹੀ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਸੜਕ ਨੂੰ ਪਾਰ ਕਰ ਰਹੇ ਨੇ, ਜਦਕਿ ਸੜਕ ਦੇ ਦੋਵੇਂ ਪਾਸੇ ਟ੍ਰੈਫਿਕ ਆਪਣੀ ਰਫ਼ਤਾਰ ਨਾਲ ਨਿਕਲ ਰਿਹਾ ਸੀ ਅਤੇ ਲੋਕ ਬੇਖੌਫ ਹੋ ਕੇ ਸੜਕ ਪਾਰ ਕਰ ਰਹੇ ਸਨ। ਦੁਕਾਨਦਾਰਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਸੰਬੰਧੀ ਵਿਭਾਗ ਜਾਂ ਜ਼ਿਲ੍ਹਾ ਪ੍ਰਸ਼ਾਸਨ ਗੰਭੀਰ ਦਿਖਾਈ ਨਹੀਂ ਦਿੰਦਾ। ਉਹਨਾਂ ਕਿਹਾ, ਉਹ ਰੋਜ਼ਾਨਾ ਦੀ ਇੱਥੇ ਹੁੰਦੇ ਹਾਦਸਿਆਂ ਨੂੰ ਦੇਖਦੇ ਹਨ ਅਤੇ ਇੱਥੋਂ ਪ੍ਰਸ਼ਾਸਨਿਕ ਅਧਿਕਾਰੀ ਅਤੇ ਚੁਣੇ ਹੋਏ ਨੁਮਾਇੰਦੇ ਵੀ ਨਿਕਲਦੇ ਹਨ, ਪਰ ਉਹਨਾਂ ਦਾ ਇਸ ਵੱਲ ਕਦੇ ਧਿਆਨ ਨਹੀਂ ਗਿਆ। ਉਹਨਾਂ Fastway ਨਿਊਜ਼ ਟੀਮ ਦਾ ਧੰਨਵਾਦ ਵੀ ਕੀਤਾ ਕਿ ਉਹ ਇਸ ਗੰਭੀਰ ਮਸਲੇ ਨੂੰ ਖਬਰਾਂ ਰਾਹੀਂ ਪ੍ਰਸਾਰਿਤ ਕਰ ਚੁੱਕੇ ਹਨ, ਪਰ ਸੰਬੰਧਿਤ ਵਿਭਾਗ ਤੇ ਕੋਈ ਅਸਰ ਨਹੀਂ ਹੁੰਦਾ। ਉਹਨਾਂ ਇੱਕ ਵਾਰ ਫਿਰ ਸੰਬੰਧਿਤ ਵਿਭਾਗ ਨੂੰ ਮੰਗ ਕੀਤੀ ਕਿ ਇਸ ਮਸਲੇ ਵੱਲ ਧਿਆਨ ਕੇਂਦਰਿਤ ਕੀਤਾ ਜਾਵੇ ਤਾਂ ਜੋ ਇਨਸਾਨੀ ਜ਼ਿੰਦਗੀਆਂ ਦਾ ਬਚਾਅ ਹੋ ਸਕੇ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪੁੱਜ ਗਈ ਹੈ ਹੁਕਮ ਸਿੰਘ ਰੋਡ ਤੇ। ਮੁੱਦਾ ਇਹੋ ਹੀ ਹੈ ਦੋਸਤੋ, 3 ਦਿਨ ਪਹਿਲਾਂ ਜਾਗਰੂਕ ਕੀਤਾ ਗਿਆ ਸੀ ਸੰਬੰਧਿਤ ਵਿਭਾਗ ਨੂੰ ਔਰ ਜਿਹੜੇ ਇੱਥੇ ਟ੍ਰੈਫਿਕ ਮੁਲਾਜ਼ਮ ਆਪਣਾ ਡਿਊਟੀ ਦੇ ਰਹੇ ਸਨ, ਉਹਨਾਂ ਵੱਲੋਂ ਇਹਨੂੰ ਟੈਂਪਰੇਰੀ ਤੌਰ ਤੇ ਬੰਦ ਵੀ ਕੀਤਾ ਗਿਆ। ਜਿਹੜੀ ਦੋਵਾਂ ਸਾਈਡ ਤੋਂ ਟ੍ਰੈਫਿਕ ਨਿਕਲਦਾ ਹੈ, ਬਹੁਤ ਤੇਜ਼ ਹੈਵੀ ਟ੍ਰੈਫਿਕ ਵੀ ਹੁੰਦਾ ਹੈ, ਲੇਕਿਨ ਉਸ ਦਿਨ ਜਿਹੜਾ ਟੈਂਪਰੇਰੀ ਤੌਰ ਤੇ ਬੰਦ ਕੀਤਾ ਗਿਆ ਸੀ ਪੁਲਿਸ ਮੁਲਾਜ਼ਮਾਂ ਵੱਲੋਂ, ਉਹਨੂੰ ਉਸੇ ਟਾਈਮ ਹੀ ਖੋਲ੍ਹ, ਇਹਨਾਂ ਦੁਕਾਨਦਾਰਾਂ ਨੇ ਦੱਸਿਆ ਵੀ ਖੋਲ੍ਹ ਦਿੱਤਾ ਗਿਆ ਲੋਕਾਂ ਵੱਲੋਂ। ਲੋਕ ਬਾਜ ਨਹੀਂ ਆ ਰਹੇ, ਕਿਉਂ ਆਪਣੀ ਜਾਨ ਨੂੰ ਜੋਖਿਮ ਵਿੱਚ ਪਾ ਰਹੇ ਨੇ ਔਰ ਜਿਹੜਾ ਸੰਬੰਧਿਤ ਵਿਭਾਗ ਹੈ ਉਹ ਧਿਆਨ ਕਿਉਂ ਨਹੀਂ ਦੇ ਰਿਹਾ ਇਹਦੇ ਵੱਲ? ਇਹਨੂੰ ਬੰਦ ਕਰਨਾ ਚਾਹੀਦਾ ਹੈ ਪਰਮਾਨੈਂਟ ਤੌਰ ਤੇ, ਲੇਕਿਨ ਨਹੀਂ ਬੰਦ ਕੀਤਾ ਜਾ ਰਿਹਾ, ਟੈਂਪਰੇਰੀ ਤੌਰ ਤੇ ਕੀਤਾ ਜਾਂਦਾ ਹੈ ਔਰ ਫਿਰ ਲੋਕ ਆਪਣੇ ਆਪ ਖੋਲ੍ਹ ਲੈਂਦੇ ਨੇ ਲੰਘਣ ਵਾਲੇ। ਕੀ ਮੁਸ਼ਕਲ ਹੈ ਇੰਨਾ ਕੁ ਕੰਮ ਕਰਾਉਣ 'ਚ? ਵਿਭਾਗ ਨੂੰ ਸਮਝ ਤੋਂ ਬਾਹਰ ਹੈ। ਔਰ ਸਾਡੇ ਨਾਲ ਅੱਜ ਫੇਰ ਖੜ੍ਹੇ ਨੇ ਦੁਕਾਨਦਾਰ, ਜਿਨ੍ਹਾਂ ਨੇ ਉਸ ਦਿਨ ਵੀ ਇਸ ਮੁੱਦੇ ਨੂੰ ਲੈ ਕੇ ਕਾਫੀ ਸੁਝਾਅ ਦਿੱਤੇ ਸਨ ਔਰ ਦੱਸਿਆ ਸੀ ਉੱਥੇ ਮੁਸ਼ਕਲਾਂ ਆ ਰਹੀਆਂ ਜਿਹੜੀਆਂ। ਜੀ ਸਰ, ਕੀ ਕਹੋਗੇ ਕਿ ਉਸ ਦਿਨ ਆਪਾਂ ਜਿਸ ਦਿਨ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਇਸੇ ਲੋਕੇਸ਼ਨ ਤੇ ਖਲੋ ਕੇ ਔਰ ਜੋ ਕਮੀਆਂ ਪੇਸ਼ੀਆਂ ਸੀ ਉਹ ਮੁਲਾਜ਼ਮਾਂ ਵੱਲੋਂ ਦੂਰ ਕੀਤੀ ਗਈ ਸੀ, ਜਿਹੜਾ ਬੰਦ ਕਰਕੇ ਫੁੱਟਪਾਥ ਟੁੱਟਾ ਹੋਇਆ, ਲੇਕਿਨ ਫਿਰ ਵੀ ਉਹ ਹਾਲ ਹੈ, ਕਿੰਨੀ ਦੇਰ ਬਾਅਦ ਖੋਲ੍ਹ ਦਿੱਤਾ ਗਿਆ ਇਹ?
ਦੇਖੋ ਜੀ, ਜਦੋਂ ਤੱਕ ਸਵਾਲ ਹੈ ਤੇ ਲੰਘਣ ਦਾ ਰਸਤੇ ਦਾ, ਇਹ ਟੈਂਪਰੇਰੀ ਰਸਤਾ ਹੈ। ਜਦੋਂ ASI ਨੇ ਔਰ ਅਸੀਂ ਨਾਲ ਲੱਗ ਕੇ ਦੁਕਾਨਦਾਰਾਂ ਨੇ ਇਹ ਰਸਤਾ ਬੰਦ ਕੀਤਾ ਸੀ, ਹਾਰਡਲੀ ਵਿਦਇਨ 30 ਮਿੰਟ ਦੇ ਵਿੱਚ ਉਹ ਰਸਤਾ ਫਿਰ ਦੁਬਾਰਾ ਖੁੱਲ੍ਹ ਗਿਆ, ਕਿਉਂਕਿ ਲੋਕ ਆਪਣੀ ਜਾਨ ਦੀ ਪਰਵਾਹ ਹੀ ਨਹੀਂ ਕਰ ਰਹੇ, ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦੇ ਰਿਹਾ। ਇਹ ਸਾਡੀ ਚੌਥੀ ਵੀਡੀਓ ਹੈ Fastway ਦੇ ਨਾਲ ਔਰ Fastway ਦੀ ਟੀਮ ਨੂੰ ਮੈਂ ਬਹੁਤ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਨਾ ਜੋ Fastway ਸਾਡੇ ਲੋਕਾਂ ਦੀ ਸੁਣਵਾਈ ਕਰਨ ਵਾਸਤੇ ਇਹ ਬਾਰ-ਬਾਰ ਰੀਲਾਂ ਬਣਾ ਰਹੇ ਨੇ, ਬਾਰ-ਬਾਰ ਕੈਸਟਾਂ ਬਣਾ ਰਹੇ ਨੇ ਤਾਂ ਕਿ ਪ੍ਰਸ਼ਾਸਨ ਜਾਗੇ। ਪ੍ਰਸ਼ਾਸਨ ਇਸ ਵੇਲੇ ਸੁੱਤਾ ਹੋਇਆ ਹੈ, ਗਹਿਰੀ ਨੀਂਦ, ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਤੋ ਇਹ ਸ਼ਹਿਰ ਵਾਸਤੇ ਬਹੁਤ ਮਾੜੀ ਗੱਲ ਹੈ। ਅੱਜ ਇਹ ਹੁਕਮ ਸਿੰਘ ਰੋਡ ਦਾ ਮਸਲਾ ਹੈ, ਜੋ ਅਸੀਂ ਲਗਾਤਾਰ ਡਿਮਾਂਡ ਕਰ ਰਹੇ ਹਾਂ ਕਿ ਇਹ ਜਿਹੜਾ ਡਿਵਾਈਡਰ ਹੈ, ਇਹ ਪੱਕਾ ਬਣੇ ਔਰ ਸੋਹਣਾ ਸੁੰਦਰ ਬਣੇ। ਇਹ ਮੇਨ ਰਸਤਾ ਹੈ ਸ਼ਹਿਰ ਦਾ, ਬੱਸ ਅੱਡੇ ਤੋਂ ਮਜੀਠਾ ਰੋਡ ਨੂੰ ਔਰ ਬੱਸ ਅੱਡੇ ਤੋਂ ਬਟਾਲਾ ਰੋਡ ਨੂੰ ਵੇਰਕੇ ਨੂੰ ਜਾਂਦਾ ਹੈ। ਤੋ ਮੇਰੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਅਗਰ ਸੁਣਦੇ ਆ, ਜੇ ਜਾਗ ਗਏ ਆ, ਤੇ ਮੇਰੀ ਇਹ ਬੇਨਤੀ ਹੈ, ਇਹਨੂੰ ਪੱਕਾ ਡਿਵਾਈਡਰ ਬਣਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਐਕਸੀਡੈਂਟ ਨਾ ਹੋ ਸਕੇ। ਕਾਫੀ ਐਕਸੀਡੈਂਟ ਡੇਲੀ ਹੁੰਦੇ ਨੇ, ਕਿਸੇ ਦੀ ਲੱਤ ਛਿੱਲੀ ਜਾਂਦੀ ਹੈ, ਕਿਸੇ ਦੀ ਬਾਂਹ ਟੁੱਟੀ ਹੈ, ਦੋ ਤਿੰਨ ਜਣਿਆਂ ਦੇ ਗੁੱਟ ਵੀ ਟੁੱਟੇ ਆ, ਪਰ ਲੋਕੀ ਵੀ ਨਹੀਂ ਹਟਦੇ ਔਰ ਪ੍ਰਸ਼ਾਸਨ ਵੀ ਨਹੀਂ ਸੁਣਦਾ। ਜਾਂ ਤੇ ਸਾਨੂੰ ਦੱਸ ਦਿਓ ਕੋਈ ਰਸਤਾ, ਕਿੱਥੇ ਜਾਈਏ, ਪ੍ਰਸ਼ਾਸਨ ਨੂੰ ਛੱਡ ਕੇ ਦਿੱਲੀ ਦੀ ਸਰਕਾਰ ਨੂੰ ਬੂਹਾ ਖੜਕਾਈਏ ਜਾਂ ਪੰਜਾਬ ਸਰਕਾਰ ਨੂੰ ਖੜਕਾਈਏ, ਤੇ ਕਿੱਥੇ ਜਾਈਏ? ਸਾਨੂੰ ਪ੍ਰਸ਼ਾਸਨ ਅੰਮ੍ਰਿਤਸਰ ਦਾ ਦੱਸੇ, ਸਾਨੂੰ ਰਾਹ ਪਾਵੇ। ਸਾਡੀ ਸੁਣਵਾਈ ਨਹੀਂ ਕਰ ਰਹੇ। Fastway ਵਾਲੇ ਬਾਰ-ਬਾਰ ਸਾਡੇ ਨਾਲ ਕੋਆਪਰੇਟ ਕਰਦੇ ਆ ਤੇ ਸਾਡੇ ਕਹਿਣ ਤੇ ਉਹ ਵਿਚਾਰੇ ਆਉਂਦੇ ਆ ਔਰ ਅਸੀਂ ਬਾਰ-ਬਾਰ ਰਿਕੁਐਸਟ ਕਰ ਰਹੇ ਆ ਸਭ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਸਾਡਾ ਫੁੱਟਪਾਥ ਹੈ ਪੱਕਾ ਬਣਾਇਆ ਜਾਵੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ।
ਸਰ, ਦੇਖਣ 'ਚ ਆਇਆ ਕਿ ਸਭ ਤੋਂ ਵੱਡਾ ਐਕਸੀਡੈਂਟ ਦਾ ਕਾਰਨ ਲਾਪਰਵਾਹੀ ਹੈ ਔਰ ਲਾਪਰਵਾਹੀ ਬਹੁਤ ਵੱਡੀ ਹੈ। ਇਹ ਲਾਪਰਵਾਹੀ ਜਿਹੜੀ ਹੈ ਵਿਭਾਗ ਵੱਲੋਂ ਵੀ ਕੀਤੀ ਜਾ ਰਹੀ, ਕਿਉਂਕਿ ਉਹਨਾਂ ਦਾ ਧਿਆਨ ਹੀ ਕੋਈ ਨਹੀਂ ਹੈ, ਜਿਨ੍ਹਾਂ ਦਾ ਫਰਜ਼ ਬਣਦਾ ਵੀ ਇਹ ਪੱਕੇ ਤੌਰ ਤੇ ਇਹਨੂੰ ਬੰਦ ਕੀਤਾ ਜਾਵੇ। ਲੋਕ ਆਪਣੀ ਜਾਨ ਜਿਹੜੀ ਬਿਲਕੁਲ ਦੇਖੋ ਖਤਰੇ 'ਚ ਪਾ ਕੇ ਇਹਨੂੰ ਕ੍ਰਾਸ ਕਰਦੇ ਨੇ, ਕਿੰਨੀ ਟ੍ਰੈਫਿਕ ਹੈਵੀ ਆਉਂਦੀ ਹੈ।
ਦੇਖੋ ਜੀ, ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ, ਇਹਨੂੰ ਬੰਦ ਕਰੋ ਤਾਂ ਕਿ ਲੋਕੀ ਵੀ ਤੁਹਾਡੇ ਗਾਈਡਲਾਈਨਸ ਤੇ ਚੱਲ ਸਕਣ। ਅੱਗੇ ਆਪਾਂ ਲਾਈਟਾਂ ਦਾ ਕੰਮ ਕੀਤਾ, ਲੋਕੀ ਰੂਲ ਸਾਰੇ ਫੋਲੋ ਕਰ ਰਹੇ ਨੇ, ਤੇ ਜੇ ਅਸੀਂ ਡਿਵਾਈਡਰ ਬਣਾਵਾਂਗੇ ਤਾਂ ਲੋਕੀ ਇਹ ਰੂਲ ਵੀ ਫੋਲੋ ਕਰਨਗੇ। ਪ੍ਰਸ਼ਾਸਨ ਨੂੰ ਇਹਦੇ ਵਾਸਤੇ ਪਹਿਲ ਕਰਨੀ ਪਏਗੀ, ਲੋਕਾਂ ਦੀ ਜਾਨ ਦੀ ਰੱਖਿਆ ਕਰਨੀ ਪਏਗੀ। ਤਾਂ ਮੇਰੀ ਇਹ ਬੇਨਤੀ ਹੈ, ਸ਼੍ਰੀ ਬਾਬਾ ਲਾਲ ਜੀ ਮੋਟਰ ਤੋਂ ਮੈਂ ਹੁਕਮ ਸਿੰਘ ਰੋਡ ਤੋਂ ਬੋਲ ਰਿਹਾ, ਰਮਨਪੁਰੀ ਮੇਰਾ ਨਾਂ ਹੈ ਜੀ। ਔਰ ਮੈਂ ਬਾਰ-ਬਾਰ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਅੰਮ੍ਰਿਤਸਰ ਦੇ ਮੇਅਰ ਨੂੰ, ਅੰਮ੍ਰਿਤਸਰ ਦੀ ਸਾਰੀ ਜਿੰਨੀ ਵੀ ਸਾਡਾ ਪ੍ਰਸ਼ਾਸਨ, ਸਾਰਿਆਂ ਨੂੰ ਬੇਨਤੀ ਕਰਨਾ, ਇਹ ਰਸਤੇ ਨੂੰ ਜਲਦੀ ਜਲਦੀ ਬੰਦ ਕਰਾਇਆ ਜਾਵੇ ਤੇ ਲੋਕਾਂ ਦੀ ਜਾਨ ਦੀ ਰੱਖਿਆ ਕੀਤੀ ਜਾਵੇ।
ਚਲੋ, ਬੜਾ ਅੱਛੇ ਸੁਝਾਅ ਦਿੱਤੇ ਨੇ ਸਾਨੂੰ ਪੁਰੀ ਸਾਹਿਬ ਨੇ ਔਰ ਇਹ ਇੱਥੇ ਹਮੇਸ਼ਾ ਹੀ ਮੌਜੂਦ ਰਹਿੰਦੇ ਨੇ, ਕਿਉਂਕਿ ਇਹਨਾਂ ਦੀ ਦੁਕਾਨ ਹੈ ਸਾਹਮਣੇ, ਮਾਰਕੀਟ ਹੈ ਜੀ, ਔਰ ਇਹ ਦੇਖਦੇ ਨੇ ਕਿ ਰੋਜ਼ਾਨਾ ਕੋਈ ਨਾ ਕੋਈ ਐਕਸੀਡੈਂਟ, ਕੋਈ ਹਾਦਸਾ ਹੋ ਜਾਂਦਾ ਹੈ ਔਰ ਲੋਕ ਆਪਣੀ ਜਾਨ ਨੂੰ ਖਤਰੇ ਵਿੱਚ ਪਾਉਣ ਤੋਂ ਨਹੀਂ ਟਲਦੇ। ਕਿੰਨਾ ਕੁ ਉਹਨਾਂ ਨੂੰ ਟਾਈਮ ਦੀ ਸ਼ਾਰਟੇਜ ਹੈ ਜਾਂ ਪੈਟਰੋਲ ਬਚਾਉਂਦੇ ਨੇ, ਸਮਾਂ ਬਚਾਉਂਦੇ ਨੇ, ਇਹ ਤੇ ਸਮਝ ਤੋਂ ਬਾਹਰ ਹੈ। ਔਰ ਜਿਹੜਾ ਵਿਭਾਗ ਹੈ ਉਹਨੂੰ ਜਿਹੜੀ ਇਹ ਲਾਪਰਵਾਹੀ ਕਿਉਂ ਵਰਤ ਰਹੇ ਨੇ, ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਇੱਕ ਹੋਰ ਭਾਈ ਸਾਹਿਬ ਸਾਡੇ ਨਾਲ ਨੇ।
ਇਹ ਸਾਡੇ ਜਿਹੜੇ Fastway ਵਾਲੇ ਵੀਰ ਆ, ਪਿਛਲੇ 15 ਦਿਨਾਂ ਦੇ ਵਿੱਚ ਤਿੰਨ ਵਾਰੀ ਇੱਥੇ ਵਿਜ਼ਿਟ ਕਰ ਚੁੱਕੇ ਆ। ਇਹਨਾਂ ਦੀ ਖਬਰ ਡੇਲੀ ਲੱਗਦੀ ਹੈ, ਜਦ ਕਿ ਪ੍ਰਸ਼ਾਸਨ ਵੇਖਦੇ ਆ, ਸਾਰੇ ਵੇਖਦੇ ਆ, ਪਰ ਕੋਈ ਵੀ ਐਕਸ਼ਨ ਨਹੀਂ ਦਿੱਤਾ ਜਾ ਰਿਹਾ। ਇੱਥੇ ਇਹ ਟੁੱਟੀ ਰੋਡ ਦੇ ਕਾਰਨ, ਜਦ ਕਿ ਸਾਰੇ ਦੇਖ ਸਕਦੇ ਤੁਸੀਂ, ਇਹ ਟੁੱਟੀ ਸੜਕ ਦੇ ਦੇਖਣ ਦੇ ਕਾਰਨ ਇੱਥੇ ਐਕਸੀਡੈਂਟ ਹੁੰਦੇ ਆ, ਬਹੁਤ ਹਾਦਸੇ ਹੁੰਦੇ ਆ, ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦਿੰਦਾ, ਜਦਕਿ ਇੱਥੇ ਚੰਦ ਕਦਮ ਤੁਰ ਕੇ ਨਾ ਤੁਸੀਂ ਵੇਖੋਗੇ ਅੱਗੇ ਨਾਕਾ ਲੱਗਾ ਵਾ, ਉੱਥੇ ਚਲਾਨ ਕੱਟੇ ਜਾਂਦੇ ਆ, ਪਰ ਇੱਧਰ ਨਹੀਂ ਧਿਆਨ ਦਿੱਤਾ ਜਾਂਦਾ। ਕਿ ਪ੍ਰਸ਼ਾਸਨ ਨੂੰ ਇੱਧਰ ਵੀ ਧਿਆਨ ਦੇਣਾ ਚਾਹੀਦਾ ਵਾ ਕਿ ਜਿਹੜੇ ਕਿ ਐਕਸੀਡੈਂਟ ਨਾ ਹੋਣ, ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਕਿ ਹਰ ਬੰਦਾ ਸੇਫ ਰਵੇ। ਪਰ ਇੱਧਰ ਕਿਸੇ ਦਾ ਧਿਆਨ ਨਾ ਹੋਣ ਕਾਰਨ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ, ਬਹੁਤ ਜ਼ਿਆਦਾ ਲੋਕੀ ਡਿੱਗਦੇ ਇੱਥੇ।
ਕੋਈ ਪਰਵਾਹ ਨਹੀਂ ਆਪਣੀ ਜਾਨ ਦੀ, ਸਮਾਂ ਬਚਾਉਣਾ ਹੈ ਕਿ ਪਤਾ ਨਹੀਂ ਪੈਟਰੋਲ ਬਚਾਉਣਾ ਹੈ, ਇਹਨਾਂ ਨੂੰ ਪਤਾ ਹੋਏਗਾ। ਔਰ ਤੁਸੀਂ ਦੇਖ ਸਕਦੇ ਹੋ ਯੂ ਟਰਨ ਕਿੰਨੀ ਕੁ ਦੂਰ ਹੈ ਇੱਥੋਂ। ਟ੍ਰੈਫਿਕ ਹੈਵੀ ਟ੍ਰੈਫਿਕ ਨਿਕਲਦੀ, ਬੱਸਾਂ ਵੀ ਨਿਕਲਦੀਆਂ ਨੇ, ਹੋਰ ਵੀ ਵਾਹਨ ਨਿਕਲਦੇ ਨੇ, ਐਂਬੂਲੈਂਸ ਨਿਕਲਦੀ ਹੈ ਜਿਹੜੀ ਕਿ ਸਪੀਡ ਨਾਲ ਨਿਕਲਣੀ ਹੁੰਦੀ ਹੈ, ਔਰ ਕੋਈ ਇਸ ਤਰ੍ਹਾਂ ਅਚਾਨਕ ਅੱਗੇ ਆ ਜਾਏਗਾ ਤਾਂ ਐਕਸੀਡੈਂਟ ਦਾ ਖਤਰਾ ਤਾਂ ਬਣਦਾ ਹੀ ਹੈ ਨਾ ਫਿਰ। ਤੇ ਕਿਉਂ ਆਪਣੀ ਜਾਨ ਨੂੰ ਖਤਰੇ 'ਚ ਪਾ ਰਹੇ ਨੇ? ਸਰ, ਕੀ ਦੱਸੋ ਕਿ ਇਹ ਯੂ ਟਰਨ ਕਿੰਨੀ ਕੁ ਦੂਰ ਹੈ ਔਰ ਉਹ ਕਿੰਨਾ ਕੁ ਲੋਕਾਂ ਨੂੰ ਸਮਝਦਾ ਵੀ ਉੱਥੋਂ ਨਹੀਂ ਮੁੜਨਾ, ਇੱਥੋਂ ਮੁੜਨਾ ਜੀ?
ਸਰ, ਜੇ ਤੁਸੀਂ ਯੂ ਟਰਨ ਤੁਰ ਕੇ ਵੀ ਜਾਓ ਨਾ, ਸਿਰਫ 15 ਕਦਮ ਤੇ ਦੂਰੀ ਤੇ ਹੈ, ਤੇ ਲਾ ਲਓ ਕਿ ਜੇ ਤੁਸੀਂ ਬਾਈਕ ਤੇ ਯੂ ਟਰਨ ਲੈਂਦੇ ਤੁਹਾਨੂੰ 2 ਮਿੰਟ ਦਾ ਵੀ ਨਹੀਂ ਫਰਕ ਪੈਣਾ। ਤੇ ਪਰ ਲੋਕ ਪਤਾ ਨਹੀਂ ਕਿਉਂ ਪ੍ਰਸ਼ਾਸਨ ਦੀ ਨਾਕਾਮੀ ਕਾਰਨ ਜਾਂ ਢਿੱਲ ਕਾਰਨ, ਅਣਗਹਿਲੀ ਕਾਰਨ ਉਹ ਅੱਗੋਂ ਦੀ ਹੋਣ ਦੇ ਬਜਾਏ ਸਿਰਫ ਵਿੱਚੋਂ ਦੀ ਸ਼ਾਰਟਕਟ ਮਾਰਨ ਦੇ ਜ਼ਿਆਦਾ ਬਿਹਤਰ ਸਮਝਦੇ ਆ ਜੀ।
ਅਣਗਹਿਲੀ ਜਿਹੜੀ ਲੋਕਾਂ ਨੂੰ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਦੋ ASI ਸਾਹਿਬ ਆਪਣੇ ਚਲਾਨ ਕੱਟ ਰਹੇ, ਉੱਥੇ ਖਲੋ ਕੇ ਆਪਣੀ ਡਿਊਟੀ ਕਰ ਰਹੇ ਨੇ, ਪਰ ਇਸ ਵੱਲ ਧਿਆਨ ਕਿਉਂ ਨਹੀਂ? ਪਰ ਚਲੋ ਉਹਨਾਂ ਦਾ ਫਰਜ਼ ਸੀ, ਉਹਨਾਂ ਨੇ ਉਸ ਦਿਨ ਟੈਂਪਰੇਰੀ ਤੌਰ ਤੇ ਬੰਦ ਕੀਤਾ ਵੀ ਹੈ ਔਰ ਉਹਨਾਂ ਕਿਹਾ ਸੀ ਵੀ ਜੇ ਕੋਈ ਦੁਬਾਰਾ ਇਹਨੂੰ ਕ੍ਰਾਸ ਕਰੇਗਾ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਏਗੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਚਲਾਨ ਕੱਟੇ ਜਾਣਗੇ। ਪਰ ਅੱਜ ਤਾਂ ਉਸ ਟੀਮ ਦੇ ਉੱਥੇ ਚਲਾਨ ਕੱਟਣ ਵਾਲੀ ਟੀਮ ਵੀ ਨਜ਼ਰ ਨਹੀਂ ਆ ਰਹੀ। ਸੋ ਲੋਕ ਬੇਖੌਫ ਹੋ ਕੇ ਇਸ ਨੂੰ ਕ੍ਰਾਸ ਕਰ ਰਹੇ ਨੇ। ਸੋ ਸਾਡੇ ਵੱਲੋਂ ਤਾਂ ਜਿਸ ਤਰ੍ਹਾਂ ਫਰਜ਼ ਹੈ ਸਾਡਾ ਵੀ ਖਬਰ ਲਗਾ ਕੇ ਸੰਬੰਧਿਤ ਵਿਭਾਗ ਨੂੰ ਜਗਾਉਣਾ, ਜਿਵੇਂ ਕਿ ਤੁਸੀਂ ਦੋਨੇ ਸੁਣਿਆ ਨਾ, ਸਾਰੇ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਵੀ ਕਿਹਾ ਕਿ Fastway ਵੱਲੋਂ ਕਿੰਨੀ ਵਾਰੀ ਇਸ ਜਗ੍ਹਾ ਦੀ ਇਸ ਮੁਸ਼ਕਿਲ ਦੀ ਖਬਰ ਲਾਈ ਜਾ ਚੁੱਕੀ ਹੈ, ਪਰ ਸੰਬੰਧਿਤ ਵਿਭਾਗ ਦਾ ਜਾਂ ਕਿਸੇ ਅਫਸਰ ਦਾ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ, ਜੋ ਕਿ ਬਹੁਤ ਗਲਤ ਕੰਮ ਹੋ ਰਿਹਾ ਹੈ। ਸੋ ਚਾਹੀਦਾ ਸੰਬੰਧਿਤ ਵਿਭਾਗ ਨੂੰ, ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇ ਕੇ ਇਸ ਨੂੰ ਛੇਤੀ ਤੋਂ ਛੇਤੀ ਬੰਦ ਕਰਵਾਇਆ ਜਾਵੇ ਤਾਂ ਜੋ ਕਿਸੇ ਦੀ ਕੋਈ ਜਾਨ ਮਾਲ ਨੂੰ ਕੋਈ ਖਤਰਾ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਅਜੇ ਕੁਮਾਰ।